ਬੀਡੀਪੀਓ ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ ਬੀਡੀਪੀਓ ਸਾਹਿਬ, ਤੁਸੀਂ ਦੋ ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ ਤਿੰਨ ਸਵਾ ਤਿੰਨ ਦਾ ਟਾਈਮ ਹੈ, ਅਸੀਂ ਆਏ ਹਾਂ, ਏਡੀਸੀ ਸਾਹਿਬ ਦੇ ਇਕੱਠੇ ਆਏ ਹਾਂ, ਇੱਥੇ ਤੁਸੀਂ ਹੈ ਨਹੀਂ ਗੇ। ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਓ ਨਾ। ਤੁਸੀਂ ਸਵਾ ਤਿੰਨ ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ। ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ। ਏਡੀਸੀ ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। ਤਿੰਨ ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ, ਤੁਸੀਂ ਤਾਂ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।